ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਮੂਲਮੰਤਰ ਤੋਂ ਬਾਅਦ 2 ਮਿੰਟ ਇਸ ਪੰਕਤੀ ਦਾ ਜਾਪ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਜੀ, ਪੈਸਾ, ਬਰਕਤ, ਸੁੱਖ ਤੇ ਖੁਸ਼ਹਾਲੀ ਤੁਹਾਡੇ ਪਿੱਛੇ ਪਿੱਛੇ ਫਿਰਨਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਮੂਲਮੰਤਰ ਦਾ ਜਾਪ ਕਰਨ ਤੋਂ ਬਾਅਦ ਇਹ ਦੋ ਪੰਕਤੀਆਂ ਦਾ ਜਾਪ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਡੇ ਮਨ ਦੀ ਹਰ ਇੱਕ ਮੁਰਾਦ ਪੂਰੀ ਹੋ ਜਾਵੇਗੀ। ਫਿਰ ਆਓ ਜਾਣਦੇ ਹਾਂ ਜੀ, ਉਹ ਕਿਹੜਾ ਜਾਪ ਹੈ। ਸਾਧ ਸੰਗਤ ਜੀ, ਜੋ ਵੀ ਸ਼ਬਦ ਅਸੀਂ ਵਾਰ-ਵਾਰ ਬੋਲਦੇ ਹਾਂ ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਜੇ ਆਪਾਂ ਚੰਗਾ ਬੋਲਦੇ ਹਾਂ, ਆਪਣੇ ਨਾਲ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਮਾੜਾ ਬੋਲਦੇ ਹਾਂ, ਆਪਣੇ ਨਾਲ ਮਾੜਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਚੀਜ਼ ਨੂੰ ਵੀ ਗੁਰਬਾਣੀ ਤੇ ਵਿਗਿਆਨ ਦੋਵੇਂ ਹੀ ਚੀਜ਼ਾਂ ਮੰਨਦੀਆਂ ਹਨ। ਬਾਬਾ ਨੰਦ ਸਿੰਘ ਜੀ ਦੇ ਬਾਰੇ ਅਸੀਂ ਤਾਂ ਸਾਰੇ ਜਾਣਦੇ ਹਾਂ, ਉਹਨਾਂ ਸਾਰੀ ਹੀ ਜ਼ਿੰਦਗੀ ਮੂਲਮੰਤਰ ਦਾ ਜਾਪ ਕੀਤਾ, ਪੂਰੀ ਜ਼ਿੰਦਗੀ ਜਪ ਤੇ ਤਪ ਕੀਤਾ ਤੇ ਇਸ ਸ਼ਬਦ ਨੂੰ ਉਹਨਾਂ ਨੇ ਪ੍ਰਾਪਤ ਕੀਤਾ। ਇਹ ਸ਼ਬਦ ਸਾਧ ਸੰਗਤ ਜੀ ਦੇ ਨਾਲ ਸਾਂਝਾ ਕੀਤਾ। ਉਹਨਾਂ ਨੇ ਜੁਗਤੀ ਦੱਸੀ ਕਿ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਵਿੱਚੋਂ ਦੁੱਖਾਂ ਨੂੰ ਦੂਰ ਕਰ ਸਕਦੇ ਹੋ, ਆਪਣੇ ਮਨ ਦੀ ਹਰ ਇੱਕ ਮੁਰਾਦ ਨੂੰ ਕਿਵੇਂ ਪੂਰਾ ਕਰ ਸਕਦੇ ਹੋ। ਅੱਜ ਆਪਣੇ ਵਿੱਚ ਬਹੁਤੇ ਲੋਕ ਦੁਖੀ ਹਨ, ਮਨਾਂ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ ਚਾਹੁੰਦੇ ਹਨ, ਉਹ ਇਸ ਜੁਗਤ ਨੂੰ ਜ਼ਰੂਰ ਅਪਣਾ ਲੈਣ। ਬਾਬਾ ਨੰਦ ਸਿੰਘ ਜੀ ਆਖਦੇ ਸੀ ਕਿ ਤੁਸੀਂ ਕੋਈ ਪਾਠ ਜਦੋਂ ਵੀ ਕਰਦੇ ਹੋ, ਨਾਮ ਜਪਦੇ ਹੋ, ਸ਼ਬਦ ਦਾ ਜਾਪ ਕਰਦੇ ਹੋ, ਉਸ ਤੋਂ ਉਪਰੰਤ ਇੱਕ ਚੀਜ਼ ਜ਼ਰੂਰ ਮੰਗੋ। ਉਹ ਇੱਕ ਚੀਜ਼ ਹੀ ਤੁਹਾਡੀ ਸਭ ਅਰਦਾਸ ਤੇ ਬੇਨਤੀਆਂ ਕਬੂਲ ਕਰ ਦੇਵੇਗੀ। ਵਾਹਿਗੁਰੂ ਜੀ ਨੂੰ ਫਿਰ ਤੁਹਾਡੇ ਤੇ ਮਿਹਰ ਕਰਨੀ ਹੋਵੇਗੀ। ਜਿਵੇਂ ਆਪਣੇ ਦਰ ਤੇ ਕੋਈ ਮੰਗਤਾ ਆਉਂਦਾ ਹੈ, ਆਪਾਂ ਇੱਕ ਦੋ ਵਾਰ ਕਹਿ ਦਈਏ ਫਿਰ ਆਵੀਂ, ਫਿਰ ਆਵੀਂ। ਜੇ ਉਹ ਖੜਾ ਹੀ ਰਵੇ, ਪੁਕਾਰ ਕਰਦਾ ਹੀ ਰਹੇ ਤਾਂ ਆਪਾਂ ਨੂੰ ਕੁਝ ਨਾ ਕੁਝ ਦੇਣਾ ਪੈਂਦਾ ਹੈ। ਐਵੇਂ ਹੀ ਪਾਤਸ਼ਾਹ ਜੀ ਆਪਣੀਆਂ ਝੋਲੀਆਂ ਭਰ ਦੇਣਗੇ। ਬਾਬਾ ਨੰਦ ਸਿੰਘ ਜੀ ਆਖਦੇ ਹਨ, ਜੋ ਮਨੁੱਖ ਆਖਦਾ ਹੈ ਨਾ ਕਿ ਵਾਹਿਗੁਰੂ ਜੀ ਮੈਨੂੰ ਆਪਣਾ, ਮੈਂ ਨਾ ਆਪਣਾ ਤੁਹਾਨੂੰ ਸੌਂਪ ਦਿੱਤਾ ਹੈ, ਮੈਂ ਤੁਹਾਡੇ ਦਰ ਦਾ ਚੌਕਰ ਹਾਂ, ਮੈਂ ਗੁਰੂ ਸਾਹਿਬ ਜੀ ਦਾ ਹੋ ਚੁੱਕਾ ਹਾਂ, ਫਿਰ ਉਹਨਾਂ ਦੇ ਦੁੱਖ ਤਕਲੀਫਾਂ ਵਾਹਿਗੁਰੂ ਜੀ ਆਪ ਦੂਰ ਕਰ ਦੇਣਗੇ। ਜੋ ਵੀ ਮਨੁੱਖ ਪਾਠ ਉਪਰੰਤ ਅਰਦਾਸ ਦੇ ਵਿੱਚ ਸਿਰਫ 2 ਮਿੰਟ ਸਵੇਰੇ ਤੇ ਸ਼ਾਮ ਇਹ ਗੱਲ ਆਖਦਾ ਹੈ, ਪਾਤਸ਼ਾਹ ਜੀ ਮੈਂ ਤੁਹਾਡਾ ਹਾਂ, ਤੁਹਾਡੇ ਦਰ ਦਾ ਨੌਕਰ ਚਾਕਰ ਹਾਂ, ਮੇਰੀ ਲਾਜ ਰੱਖ ਲਿਓ, ਫਿਰ ਪਾਤਸ਼ਾਹ ਆਪੇ ਹਰ ਥਾਂ ਸਹਾਈ ਹੋ ਜਾਂਦੇ ਹਨ। ਪਰ ਆਪਾਂ ਪਾਠ ਕਰਕੇ ਮੰਗਦੇ ਤਾਂ ਬਸ ਦੁਨੀਆ ਦੀਆਂ ਦਾਤਾਂ ਹੀ ਹਾਂ।
ਆਪਾਂ ਵਾਹਿਗੁਰੂ ਜੀ ਦੇ ਅੱਗੇ ਖੁਦ ਨੂੰ ਕਦੇ ਰੱਖਿਆ ਹੀ ਨਹੀਂ, ਆਪਾਂ ਬਸ ਦੁਨਿਆਵੀ ਸ਼ੈ ਮੰਗਦੇ ਰਹਿੰਦੇ ਹਾਂ ਤੇ ਇਹ ਸ਼ੈ ਮੰਗਦੇ ਹੋਏ ਕਦੇ ਵੀ ਆਪਾਂ ਨੂੰ ਸਬਰ ਤੇ ਸੰਤੋਖ ਹਾਸਲ ਨਹੀਂ ਹੁੰਦਾ। ਇਹ ਤਾਂ ਇੱਛਾਵਾਂ ਦੇ ਜਾਲ ਨੂੰ ਸਗੋਂ ਹੋਰ ਵੱਡਾ ਕਰੀ ਜਾਂਦਾ ਹੈ। ਪਰ ਜਿਸ ਦਿਨ ਮੂਲਮੰਤਰ ਦਾ ਜਾਪ ਆਪਾਂ ਕਰਕੇ 2 ਮਿੰਟ ਇਹ ਜਾਪ ਕਰ ਲਿਆ ਨਾ, ਤਾਂ ਪਾਤਸ਼ਾਹ ਜੀ ਕਿ ਮੈਂ ਇਹ ਵੀ ਗੱਲ ਕਹਿ ਦਿੱਤੀ ਕਿ ਆਪਣਾ ਆਪ ਤੁਹਾਨੂੰ ਸੌਂਪ ਦਿੱਤਾ ਹੈ, ਮੈਂ ਤੁਹਾਡਾ ਹਾਂ, ਤਾਂ ਤੁਸੀਂ ਕਿਸੇ ਦੇ ਮੁਹਤਾਜ ਨਹੀਂ ਰਹੋਗੇ। ਫਿਰ ਫਿਕਰ ਪਰਮਾਤਮਾ ਨੂੰ ਤੁਹਾਡੀ ਹੋ ਜਾਵੇਗੀ। ਵਾਹਿਗੁਰੂ ਜੀ ਦੇ ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਉਹ ਸਭ ਦਾਤਾਂ ਦੇਣ ਵਾਲੇ ਹਨ, ਉਹ ਸਮਰੱਥ ਗੁਰੂ ਹਨ। ਜਦੋਂ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿੱਤਾ, ਆਪਣਾ ਆਪ ਹੀ ਵਾਹਿਗੁਰੂ ਜੀ ਨੂੰ ਸੌਂਪ ਦਿੱਤਾ, ਇਹ ਸਭ ਦਾਤਾਂ ਆਪਣੇ ਕੋਲ ਚੱਲ ਕੇ ਆ ਜਾਣਗੀਆਂ। ਕਦੇ ਵੀ ਫਿਰ ਮੂੰਹੋਂ ਮੰਗ ਕੇ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ। ਬਾਬਾ ਨੰਦ ਸਿੰਘ ਜੀ ਆਖਦੇ ਸੀ ਕਿ ਸੰਗਤ ਜੀ, ਬੜੀ ਸੌਖੀ ਜੁਗਤ ਤੁਹਾਨੂੰ ਦੱਸ ਦਿੰਦੇ ਹਾਂ, ਫਿਰ ਉਹ ਵੀ ਤੁਸੀਂ ਮੰਗ ਲਓ ਜਿੱਥੇ ਸਭ ਕੁਝ ਮਿਲਦਾ ਹੈ ਤੇ ਉਹਦੇ ਹੀ ਹੋ ਜਾਓ ਜਿੱਥੇ ਸਭ ਕੁਝ ਤੁਹਾਨੂੰ ਮਿਲਦਾ ਹੈ। ਫਿਰ ਸਭ ਦਾਤਾਂ ਆਪੇ ਤੁਹਾਡੇ ਪਿੱਛੇ ਆਉਣਗੀਆਂ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪੋ। ਜਦੋਂ ਆਪਾਂ ਮੂਲਮੰਤਰ ਦਾ ਜਾਪ ਕਰਦੇ ਹਾਂ, ਉਸ ਤੋਂ ਉਪਰੰਤ 2 ਮਿੰਟ ਇਸ ਸ਼ਬਦ ਨੂੰ ਬੋਲੋ, ਵਾਹਿਗੁਰੂ ਜੀ ਮੈਂ ਤੁਹਾਡਾ ਹਾਂ, ਮੈਂ ਤੁਹਾਡੇ ਦਰ ਦਾ ਨੌਕਰ ਹਾਂ, ਮੇਰੀ ਲਾਜ ਰੱਖਿਓ, ਮੈਨੂੰ ਬਖਸ਼ ਲਿਓ। ਫਿਰ ਮਿਹਰ ਕਰ ਦਾਤਿਆ ਮਿਹਰ ਕਰ, ਵਾਹਿਗੁਰੂ ਜੀ ਆਪੇ ਸਵੱਲੀ ਨਿਗਾਹ ਤੁਹਾਡੇ ਤੇ ਕਰ ਦੇਣਗੇ। ਸਾਧ ਸੰਗਤ ਜੀ, ਆਪਾਂ ਇੱਕ ਕਦਮ ਜਦੋਂ ਪਰਮਾਤਮਾ ਜੀ ਦੇ ਘਰ ਵੱਲ ਨੂੰ ਚੁੱਕਦੇ ਹਾਂ ਤਾਂ ਵਾਹਿਗੁਰੂ ਦੇ ਦਰ ਵੱਲ ਚੁੱਕਿਆ ਹੋਇਆ ਕਦਮ ਤੋਂ ਬਾਅਦ ਪਰਮਾਤਮਾ ਹਜ਼ਾਰਾਂ ਕਦਮ ਤੁਰ ਕੇ ਸਾਨੂੰ ਆਪ ਲੈਣ ਲਈ ਆਉਂਦੇ ਹਨ ਕਿ ਮਨੁੱਖਾ ਚੰਗੇ ਕਰਮ ਕਰ ਲੈ। ਫਿਰ ਆਪਾਂ ਨੂੰ ਚੰਗੇ ਕਰਮ ਤੇ ਚੰਗੇ ਪਾਸੇ ਲੱਗਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਜਿੰਨੇ ਚੰਗੇ ਕਰਮ ਓਨੇ ਮਨੁੱਖ ਦੇ ਚੰਗੇ ਭਾਗ ਵੀ ਬਣਾ ਦੇਣੇ ਹਨ। ਐਵੇਂ ਹੀ ਇੱਕ ਨਗਰ ਵਿੱਚ ਉਸ ਨਗਰ ਤੋਂ ਬਾਹਰੋਂ ਇੱਕ ਦਰਿਆ ਲੰਘਦਾ ਸੀ ਤੇ ਉਹਦੇ ਕੰਢੇ ਤੇ ਬੈਠ ਕੇ ਸੰਤ ਫਕੀਰ ਜੀ ਰੋਜ਼ ਮੂਲਮੰਤਰ ਦਾ ਜਾਪ ਕਰਿਆ ਕਰਦੇ ਸਨ। ਉਹਨਾਂ ਰੋਜ਼ ਹੀ ਮੂਲਮੰਤਰ ਦਾ ਜਾਪ ਕਰਿਆ ਕਰਨਾ ਤੇ ਉੱਥੇ ਬੜੇ ਸਾਰੇ ਨੌਜਵਾਨ ਕਹਿ ਲਓ ਕਿ ਸਿੰਘ ਸੇਵਾ ਕਰਨ ਆਇਆ ਕਰਦੇ ਸਨ। ਜਦੋਂ ਉੱਥੇ ਉਹ ਸੇਵਾ ਕਰਨ ਆਇਆ ਕਰਦੇ ਤਾਂ ਉਹ ਰੋਜ਼ ਉੱਥੇ ਬੈਠ ਕੇ ਉਹ ਸੰਗਤ ਜਦੋਂ ਸਾਰੇ ਚਲੇ ਜਾਂਦੇ ਤਾਂ ਇੱਕ ਜਾਣਾ ਉਹਨਾਂ ਦੇ ਕੋਲੋਂ ਸਵਾਲ ਪੁੱਛਦਾ ਕਿ ਸੰਤ ਜੀ, ਤੁਸੀਂ ਰੋਜ਼ ਨਾਮ ਜਪਦੇ ਹੋ ਤੇ ਤੁਸੀਂ ਰੋਜ਼ ਨਾਮ ਕਿਉਂ ਜਪਦੇ ਹੋ? ਅੱਗੋਂ ਸੰਤ ਜੀ ਨੇ ਕਿਹਾ ਕਿ ਨਾਮ ਤਾਂ ਮੈਂ ਜਪਦਾ ਹਾਂ ਕਿ ਮੈਨੂੰ ਅਕਾਲ ਪੁਰਖ ਪਰਮਾਤਮਾ ਜੀ ਦੇ ਦੀਦਾਰ ਹੋ ਜਾਣ। ਉਹਨਾਂ ਕਿਹਾ ਕਰਨਾ ਵੀ ਠੀਕ ਹੈ ਤਾਂ ਜਪਦਾ ਹਾਂ। ਹੁਣ ਨਾ ਕੋਈ ਸਮਾਂ ਲੰਘਿਆ ਤੇ ਉਹਨੂੰ ਉਹ ਸੰਤ ਨੂੰ ਅਕਾਲ ਪੁਰਖ ਪਰਮਾਤਮਾ ਜੀ ਦਰਸ਼ਨ ਦੇਣ ਆਏ। ਜਦੋਂ ਦਰਸ਼ਨ ਦੇਣ ਆਏ ਤੇ ਕਹਿੰਦੇ ਹੁਣ ਨਾ ਸਾਰੇ ਪਾਸੇ ਪਤਾ ਚੱਲ ਗਿਆ ਕਿ ਅਕਾਲ ਪੁਰਖ ਪਰਮਾਤਮਾ ਜੀ ਸੰਤ ਜੀ ਨੂੰ ਦਰਸ਼ਨ ਦੇਣ ਆਏ ਹਨ।
ਉਹਨਾਂ ਕਿਹਾ ਕਿ ਹੁਣ ਜੋ ਤੁਸੀਂ ਬੋਲੋਗੇ ਉਹੀ ਚੀਜ਼ ਤੁਹਾਡੀ ਸੱਚ ਹੋ ਜਾਇਆ ਕਰੇਗੀ। ਹੁਣ ਇਹ ਚੀਜ਼ ਨਾ ਅੱਜ ਉਸਦੇ ਜਿਹੜੇ ਸਿੱਖ ਨੂੰ ਪਤਾ ਲੱਗੀ ਤਾਂ ਉਹ ਨਾ ਅੱਜ ਵੇਖਦਾ ਹੈ ਕਿ ਸੰਤ ਜੀ ਅੱਜ ਬੈਠੇ ਵੀ ਹਨ ਤੇ ਮੂਲਮੰਤਰ ਦਾ ਜਾਪ ਕਰੀ ਜਾਂਦੇ ਹਨ। ਉਹਨਾਂ ਦੇ ਕੋਲ ਗਿਆ ਤੇ ਜਾ ਕੇ ਕਹਿੰਦਾ, ਸੰਤ ਜੀ, ਤੁਸੀਂ ਅੱਜ ਵੀ ਮੂਲਮੰਤਰ ਦਾ ਜਾਪ ਕਰਦੇ ਹੋ, ਅੱਜ ਕਿਉਂ ਕਰਦੇ ਪਏ ਹੋ? ਤੁਸੀਂ ਤੇ ਕਿਹਾ ਸੀ ਮੈਂ ਮੂਲਮੰਤਰ ਦਾ ਜਾਪ ਉਹ ਸਿਰਫ ਪਰਮਾਤਮਾ ਦਾ ਦੀਦਾਰ ਕਰਨ ਲਈ ਕਰਦਾ ਪਿਆ ਹਾਂ। ਹੁਣ ਤੇ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਦਰਸ਼ਨ ਦੀਦਾਰੇ ਦੇ ਦਿੱਤੇ ਹਨ, ਹੋਰ ਤੇ ਹੋਰ ਵਰ ਵੀ ਦੇ ਦਿੱਤਾ ਹੈ ਕਿ ਜੋ ਵੀ ਬੋਲੋਗੇ ਸੱਚ ਹੋਵੇਗਾ। ਫਿਰ ਹੁਣ ਕਿਹੜੀ ਗੱਲੋਂ ਮੂਲਮੰਤਰ ਦਾ ਜਾਪ ਕਰਦੇ ਪਏ ਹੋ? ਹੁਣ ਸਾਰਾ ਹੀ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਸੀ ਉਹ ਲੈਣਾ ਚਾਹੁੰਦਾ ਸੀ। ਜਦੋਂ ਉਹਨਾਂ ਸੰਤ ਜੀ ਨੇ ਸਾਰੇ ਸਵਾਲ ਸੁਣੇ ਤੇ ਸੰਤ ਜੀ ਕਹਿੰਦੇ, ਭਾਈ ਤੂੰ ਕੱਲ੍ਹ ਨਾ ਅੰਮ੍ਰਿਤ ਵੇਲੇ ਆਈਂ ਤੇ ਮੈਂ ਤੈਨੂੰ ਤੇਰੇ ਸਾਰੇ ਸਵਾਲਾਂ ਦਾ ਜਵਾਬ ਦੇਵਾਂਗਾ। ਉਹਨੇ ਕਿਹਾ, ਠੀਕ ਹੈ। ਹੁਣ ਮਨ ਵਿੱਚ ਬੜੀ ਹੀ ਉਲਝਣ ਸੀ ਇਸ ਗੱਲ ਨੂੰ ਜਾਣਨ ਦੀ ਕਿ ਸੰਤ ਜੀ ਮੇਰੇ ਸਵਾਲ ਦਾ ਜਵਾਬ ਮੈਨੂੰ ਦੇਣਗੇ ਜਾਂ ਨਹੀਂ। ਹੁਣ ਉਹ ਉੱਠਿਆ ਤੇ ਸਵੇਰ ਜਦੋਂ ਹੋਈ ਤੇ ਆ ਕੇ ਸੰਗਤ ਵਿੱਚ ਬੈਠ ਗਿਆ। ਹੁਣ ਸੰਤ ਜੀ ਰੋਜ਼ ਦੇ ਤਰ੍ਹਾਂ ਕਥਾ ਵਿਚਾਰ ਕਰਦੇ ਪਏ ਸਨ ਤੇ ਅੰਮ੍ਰਿਤ ਵੇਲੇ ਉਹ ਸੰਤ ਜੀ ਕਹਿੰਦੇ ਕਿ ਅੱਜ ਤੁਹਾਨੂੰ ਮੈਂ ਦੱਸਦਾ ਹਾਂ, ਮੈਨੂੰ ਨਾ ਸੰਗਤ ਵਿੱਚੋਂ ਹੀ ਕਿਸੇ ਨੇ ਸਵਾਲ ਕੀਤਾ ਕਿ ਮੈਂ ਵਾਰ-ਵਾਰ ਮੂਲਮੰਤਰ ਦਾ ਜਾਪ ਕਿਉਂ ਕਰਦਾ ਹਾਂ, ਜਦੋਂ ਕਿ ਮੈਂ ਮੂਲਮੰਤਰ ਦਾ ਜਾਪ ਪਰਮਾਤਮਾ ਜੀ ਦੇ ਦਰਸ਼ਨ ਦੀਦਾਰਿਆਂ ਲਈ ਕਰਦਾ ਸੀ। ਉਹਨਾਂ ਮੈਨੂੰ ਦਰਸ਼ਨ ਦੀਦਾਰੇ ਵੀ ਦਿੱਤੇ ਹਨ ਤੇ ਉਹਦਾ ਹੁਣ ਸਵਾਲ ਹੈ ਕਿ ਮੈਂ ਹੁਣ ਕਿਉਂ ਕਰਦਾ ਹਾਂ। ਕਹਿੰਦੇ, ਅੱਜ ਨਾ ਮੈਂ ਉਹਨੂੰ ਇੱਕ ਕਥਾ ਸੁਣਾਉਂਦਾ ਹਾਂ, ਉਸ ਤੋਂ ਤੁਹਾਨੂੰ ਛੇਤੀ ਪਤਾ ਲੱਗ ਜਾਵੇਗਾ। ਸਾਰੇ ਜਾਣੇ ਬੜੀ ਉਤਸੁਕਤਾ ਨਾਲ ਸੁਣਨ ਲੱਗੇ। ਕਹਿੰਦੇ, ਇੱਕ ਬੜਾ ਵੱਡਾ ਉਸ ਰਾਜੇ ਨੇ ਨਾ ਮਹਿਲ ਜਿਹੜਾ ਸੀ ਉਹ ਜੰਗਲ ਦੇ ਵਿੱਚ ਬਣਾਇਆ ਹੋਇਆ ਸੀ, ਬਾਗ ਦੇ ਵਿੱਚ ਬਣਾਇਆ ਹੋਇਆ ਸੀ। ਬਾਗ ਦੇ ਆਸੇ-ਪਾਸੇ ਉਹਨੇ ਤਰ੍ਹਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਤੇ ਨਾਲ ਤਰ੍ਹਾਂ ਤਰ੍ਹਾਂ ਦੇ ਰੁੱਖ ਲਗਾਏ ਹੋਏ ਸਨ, ਫਲਾਂ ਤੇ ਫੁੱਲਾਂ ਵਾਲੇ। ਰਾਜੇ ਦਾ ਜਿਹੜਾ ਮਹਿਲ ਸੀ ਉਹ ਹਰ ਸਮੇਂ ਖੁਸ਼ਬੂ ਨਾਲ ਮਹਿਕਦਾ ਰਹਿੰਦਾ ਸੀ। ਰਾਜੇ ਦਾ ਇੱਕ ਕਮਰਾ ਸੀ, ਉਹਦੇ ਸਾਹਮਣੇ ਉਹਨੇ ਤਰ੍ਹਾਂ ਤਰ੍ਹਾਂ ਦੇ ਫਲ ਤੇ ਬੂਟੇ ਲਗਾਏ ਹੋਏ ਸਨ ਤੇ ਉਹ ਸਵੇਰੇ ਸ਼ਾਮ ਖਿੜਕੀ ਵਿੱਚ ਖੜ੍ਹ ਕੇ ਕੁਦਰਤ ਦਾ ਨਜ਼ਾਰਾ ਵੇਖ ਲਿਆ ਕਰਦਾ। ਅੱਜ ਜਦੋਂ ਰਾਜਾ ਅੰਮ੍ਰਿਤ ਵੇਲੇ ਉੱਠਿਆ, ਬਾਰੀ ਖੋਲ੍ਹੀ, ਰਾਜਾ ਵੇਖਦਾ ਹੈ ਕਿ ਥੱਲੇ ਇੱਕ ਮਾਈ ਝਾੜੂ ਬੌਕਰ ਲਾ ਰਹੀ ਹੈ। ਹੁਣ ਉਹਦੇ ਜਿਹੜਾ ਰਾਜੇ ਨੇ ਖਿੜਕੀ ਦੇ ਸਾਹਮਣੇ ਜੋ ਵੀ ਸੀ, ਉੱਥੇ ਪੱਤੇ ਤੇ ਕਈ ਤਰ੍ਹਾਂ ਦੇ ਫੁੱਲ ਡਿੱਗੇ ਹੋਏ ਸਨ। ਉਹਦੀ ਬਾਰੀ ਦੇ ਵਿੱਚੋਂ ਸਭ ਕੁਝ ਦਿਖ ਰਿਹਾ ਸੀ। ਉਹ ਸਵੇਰ ਤੋਂ ਸ਼ਾਮ ਤੱਕ ਉਹ ਤੋਂ ਚੰਗੀ ਤਰ੍ਹਾਂ ਸਫਾਈ ਕਰਦੀ ਹੀ ਰਹਿੰਦੀ ਸੀ। ਹੁਣ ਰਾਜਾ ਸੋਚਦਾ ਹੈ ਕਿ ਮੈਂ ਛੋਟਾ ਜਿਹਾ ਸੀ ਉਦੋਂ ਦੀ ਹੀ ਮੈਂ ਵੇਖ ਰਿਹਾ ਕਿ ਇਹ ਮਾਈ ਰੋਜ਼ ਇੱਥੇ ਸੇਵਾ ਕਰਦੀ ਪਈ ਹੈ, ਬਿਰਧ ਹੋ ਗਈ ਹੈ ਤੇ ਅਜੇ ਵੀ ਇੱਥੇ ਇੰਨਾ ਕੰਮ ਕਰਦੀ ਹੈ।
ਇਸ ਮਾਈ ਲਈ ਮੈਨੂੰ ਕੁਝ ਕਰਨਾ ਚਾਹੀਦਾ ਹੈ। ਹੁਣ ਸ਼ਾਮ ਹੋਈ ਤੇ ਰਾਜਾ ਬਾਰੀ ਦੇ ਕੋਲ ਟਹਿਲ ਰਿਹਾ ਸੀ। ਰਾਜੇ ਦੇ ਕੋਲ ਇੱਕ ਬੇਸ਼ਕੀਮਤੀ ਮੁੰਦਰੀ ਸੀ। ਉਸ ਸਮੇਂ ਰਾਜਿਆਂ ਦੀਆਂ ਜਿਹੜੀਆਂ ਮੁੰਦਰੀਆਂ ਹੁੰਦੀਆਂ ਸਨ, ਉਹਨਾਂ ਵਿੱਚ ਹੀਰੇ ਲੱਗੇ ਹੁੰਦੇ ਸਨ ਤੇ ਬੜੇ ਨਾਇਆਬ ਹੀਰੇ ਹੁੰਦੇ ਸਨ। ਰਾਜੇ ਨੇ ਉਹ ਮੁੰਦਰੀ ਥੱਲੇ ਸੁੱਟ ਦਿੱਤੀ ਜਿੱਥੇ ਉਹ ਮਾਈ ਝਾੜੂ ਲਗਾਉਂਦੀ ਸੀ। ਸਵੇਰ ਹੋਈ, ਅੰਮ੍ਰਿਤ ਵੇਲੇ ਉਹ ਮਾਈ ਆ ਕੇ ਬੌਕਰ ਮਾਰਨ ਲੱਗੀ ਤੇ ਜਦੋਂ ਬੌਕਰ ਮਾਰ ਰਹੀ ਸੀ ਨਾ, ਮਾਈ ਕੀ ਵੇਖਦੀ ਹੈ, ਉਹਨਾਂ ਪੱਤਿਆਂ ਵਿੱਚੋਂ ਮੁੰਦਰੀ ਲੱਭਦੀ ਹੈ। ਮਾਈ ਉੱਤੇ ਨੂੰ ਵੇਖਦੀ ਹੈ, ਰਾਜੇ ਦਾ ਕਮਰਾ ਸੀ। ਰਾਜਾ ਹੀ ਸਵੇਰ ਸ਼ਾਮ ਇੱਥੇ ਟਹਿਲਦਾ ਤੇ ਹੋਰ ਕਿਹਨੇ ਇੱਥੇ ਟਹਿਲਣਾ ਹੁੰਦਾ ਹੈ। ਉਹ ਸੋਚਦੀ ਹੈ ਕਿ ਮੁੰਦਰੀ ਜ਼ਰੂਰ ਰਾਜੇ ਦੀ ਹੋਵੇਗੀ, ਰਾਜੇ ਨੂੰ ਮੈਂ ਵਾਪਸ ਕਰਕੇ ਆਉਂਦੀ ਹਾਂ। ਹੁਣ ਮਾਈ ਅੰਦਰ ਮਹਿਲ ਦੇ ਆਈ। ਅੱਜ ਤੱਕ ਕਦੇ ਵੀ ਮਾਈ ਨੇ ਕਮਰਾ ਤੱਕ ਮਹਿਲ ਦਾ ਨਹੀਂ ਸੀ ਵੇਖਿਆ। ਆਪਣਾ ਸਵੇਰੇ ਸਵੇਰ ਕੰਮ ਕਰਦੀ ਤੇ ਫਿਰ ਸ਼ਾਮ ਨੂੰ ਸਫਾਈ ਕਰਕੇ ਘਰ ਚਲੀ ਜਾਂਦੀ ਸੀ। ਜੋ ਵੀ ਮਹੀਨੇ ਦੀ ਉਸਨੂੰ ਤਨਖਾਹ ਮਿਲਦੀ ਸੀ, ਉਹ ਲੈ ਕੇ ਜਾਇਆ ਕਰਦੀ ਸੀ। ਅੱਜ ਉਸ ਮਾਈ ਨੇ ਦਰਬਾਰੀਆਂ ਨੂੰ ਪੁੱਛਿਆ ਕਿ ਮੈਂ ਰਾਜੇ ਨੂੰ ਮਿਲਣਾ ਹੈ। ਉਹ ਰਾਜਾ ਦਇਆਵਾਨ ਸੀ, ਸਾਰੇ ਉਹਨੂੰ ਮਿਲ ਸਕਦੇ ਸੀ। ਰਾਜੇ ਦੇ ਕੋਲ ਗਈ। ਰਾਜੇ ਨੂੰ ਜਾ ਕੇ ਆਖਦੀ ਹੈ, ਰਾਜਾ, ਮੈਂ ਤੇਰੀ ਅਮਾਨਤ ਤੈਨੂੰ ਵਾਪਸ ਕਰਨ ਆਈ ਹਾਂ। ਉਹ ਕਹਿੰਦਾ ਕਿ ਮੇਰੀ ਮੁੰਦਰੀ ਥੱਲੇ ਡਿੱਗ ਗਈ ਸੀ? ਤਾਂ ਉਹ ਕਹਿੰਦੀ, ਹਾਂ ਰਾਜਾ, ਤੇਰੀ ਮੁੰਦਰੀ ਥੱਲੇ ਡਿੱਗ ਗਈ ਸੀ। ਇਹ ਮੁੰਦਰੀ ਮੈਨੂੰ ਪਤਾ, ਹੋਰ ਤੇ ਕਮਰੇ 'ਚੋਂ ਕੋਈ ਆਉਂਦਾ ਜਾਂਦਾ ਨਹੀਂ, ਤੁਸੀਂ ਹੀ ਇੱਥੇ ਟਹਿਲਦੇ ਹੋ, ਤੁਹਾਡੇ ਹੀ ਹੱਥੋਂ ਡਿੱਗ ਗਈ ਹੋਵੇਗੀ ਤੇ ਤੁਸੀਂ ਪਾਈ ਹੋਈ ਸੀ, ਥੱਲੇ ਡਿੱਗ ਗਈ ਹੈ, ਇਸ ਲਈ ਤੁਸੀਂ ਆਪਣੀ ਮੁੰਦਰੀ ਲੈ ਲਓ। ਰਾਜਾ ਪਹਿਲਾਂ ਤੇ ਸਿਰਫ ਉਹਦੀ ਸੇਵਾ ਕਰਕੇ ਖੁਸ਼ ਸੀ, ਹੁਣ ਉਹ ਰਾਜਾ ਉਸਦੀ ਇਮਾਨਦਾਰੀ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਹੁਣ ਉਹ ਰਾਜਾ ਇਮਾਨਦਾਰੀ ਤੋਂ ਖੁਸ਼ ਹੋਇਆ ਤੇ ਇੰਨੀ ਇਮਾਨਦਾਰੀ ਵੇਖ ਕੇ ਉਹਨੂੰ ਕਿਹਾ ਕਿ ਮੁੰਦਰੀ ਨੂੰ ਤੂੰ ਘਰ ਲੈ ਜਾ ਸਕਦੀ ਹੈ, ਪਰ ਮੈਨੂੰ ਪਤਾ ਹੈ ਕਿ ਇਹ ਮੇਰੀ ਹੈ, ਮੈਨੂੰ ਤੂੰ ਦੇਣ ਆਈ ਹੈ। ਰਾਜੇ ਨੇ ਖੁਸ਼ ਹੋ ਕੇ ਕਹਿੰਦਾ, ਮਾਈ, ਕੱਲ੍ਹ ਤੱਕ ਇਹ ਮੁੰਦਰੀ ਮੇਰੀ ਸੀ, ਅੱਜ ਤੈਨੂੰ ਮੈਂ ਇਨਾਮ ਵਜੋਂ ਇਹ ਮੁੰਦਰੀ ਦੇ ਦਿੱਤੀ ਹੈ। ਮਾਈ ਬੜੀ ਖੁਸ਼ ਹੋਈ। ਮਾਈ ਨੇ ਇੱਕ ਦੋ ਵਾਰ ਕਿਹਾ, ਰਾਜਾ, ਇਹ ਤੇਰੀ ਹੈ। ਅੱਗੋਂ ਰਾਜੇ ਨੇ ਖੁਸ਼ ਹੋ ਕੇ ਕਿਹਾ, ਨਹੀਂ ਮਾਈ, ਤੇਰੀ ਸੇਵਾ ਦਾ ਫਲ ਹੈ, ਤੇਰੀ ਇਮਾਨਦਾਰੀ ਦਾ ਫਲ ਹੈ। ਮਾਈ ਉਸ ਮੁੰਦਰੀ ਨੂੰ ਲੈ ਕੇ ਚਲੀ ਗਈ। ਹੁਣ ਉਹ ਮੁੰਦਰੀ ਇੰਨੀ ਬੇਸ਼ਕੀਮਤੀ ਸੀ, ਮਾਈ ਨੇ ਸਾਰੇ ਪਰਿਵਾਰ ਨੂੰ ਬਿਠਾ ਕੇ ਉਹ ਪਾਲ ਸਕਦੀ ਸੀ। ਅਗਲੀ ਸਵੇਰ ਹੋਈ, ਰਾਜਾ ਮਨ ਵਿੱਚ ਬੜਾ ਖੁਸ਼ ਸੀ ਕਿ ਅੱਜ ਮਾਈ ਦਾ ਬੁਢਾਪਾ ਜਿਹੜਾ ਹੈ ਮੈਂ ਸੁਧਾਰ ਦਿੱਤਾ ਹੈ, ਹੁਣ ਮਾਈ ਸੁਖੀ ਸੁਖੀ ਆਪਣਾ ਬੁਢਾਪਾ ਗੁਜ਼ਾਰ ਸਕਦੀ ਹੈ। ਪਰ ਸਵੇਰੇ ਜਦੋਂ ਬਾਰੀ ਖੋਲ੍ਹੀ ਤੇ ਵੇਖਦਾ ਮਾਈ ਫਿਰ ਝਾੜੂ ਲਾ ਰਹੀ ਸੀ। ਰਾਜਾ ਤਾਂ ਹੁਣ ਉਹਨੂੰ ਵੇਖ ਕੇ ਉਹਦੀ ਹੱਦ ਨਾ ਰਹੀ ਕਿ ਮਾਈ ਅੱਜ ਫਿਰ ਕਿਉਂ ਗਰੀਬੀ ਝਾਕ ਰਹੀ ਹੈ। ਰਾਜਾ ਕਹਿੰਦਾ ਕਿ ਪਹਿਲਾਂ ਤੇ ਚਲੋ ਗਰੀਬੀ ਆਉਂਦੀ ਸੀ ਤਾਂ ਕਰਕੇ ਕਰਦੀ ਸੀ, ਅੱਜ ਇਹਦੇ ਕੋਲ ਇੰਨੀ ਬੇਸ਼ਕੀਮਤੀ ਮੁੰਦਰੀ ਹੈ, ਫਿਰ ਵੀ ਇਹ ਕਿਉਂ ਕੰਮ ਕਰਦੀ ਪਈ ਹੈ? ਉਸ ਮੁੰਦਰੀ ਨਾਲ ਤਾਂ 7 ਪੀੜ੍ਹੀਆਂ ਇਸ ਦੀਆਂ ਬੈਠ ਕੇ ਖਾ ਸਕਦੀਆਂ ਹਨ, ਫਿਰ ਵੀ ਕੰਮ ਕਰਨ ਆ ਗਈ। ਰਾਜਾ ਕਾਹਲੀ ਕਾਹਲੀ ਕਦਮਾਂ ਨਾਲ ਪੌੜੀਆਂ ਉਤਰਿਆ ਤੇ ਮਹਿਲ ਤੋਂ ਬਾਹਰ ਆਇਆ।
ਬਾਗ 'ਚ ਖੜ੍ਹਾ ਹੋਇਆ ਮਾਈ ਦੇ ਕੋਲ ਆਇਆ, ਕਹਿੰਦਾ, ਮਾਈ, ਕੱਲ੍ਹ ਮੈਂ ਤੈਨੂੰ ਮੁੰਦਰੀ ਦਿੱਤੀ ਸੀ। ਉਹਨੇ ਕਿਹਾ, ਹਾਂਜੀ ਦਿੱਤੀ ਸੀ। ਰਾਜਾ ਕਹਿੰਦਾ ਕਿ ਉਹ ਮੁੰਦਰੀ ਤਾਂ ਇੰਨੀ ਬੇਸ਼ਕੀਮਤੀ ਹੈ, ਤੇਰਾ ਸਾਰਾ ਪਰਿਵਾਰ ਬੈਠ ਕੇ ਖਾ ਸਕਦਾ ਹੈ। ਉਹ ਕਹਿਣ ਲੱਗੀ, ਹਾਂਜੀ ਉਹ ਕੀਮਤੀ ਹੈ, ਮੈਂ ਬਿਠਾ ਕੇ ਖਵਾ ਵੀ ਸਕਦੀ ਹਾਂ। ਰਾਜਾ ਕਹਿੰਦਾ, ਫਿਰ ਤੁਸੀਂ ਕਾਹਤੋਂ ਇੱਥੇ ਕੰਮ ਕਰਨ ਲਈ ਆਏ ਹੋ? ਉਹ ਕਹਿਣ ਲੱਗੀ, ਮਾਈ ਕਹਿੰਦੀ ਕਿ ਰਾਜਾ ਵੇਖ, ਉਹ ਜਿਹੜੀ ਤੂੰ ਮੈਨੂੰ ਮੁੰਦਰੀ ਦਿੱਤੀ ਹੈ ਨਾ, ਉਹ ਮੁੰਦਰੀ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦੀ ਹਾਂ ਉਹਦੇ ਲਈ ਕਿ ਜਿਹਨੇ ਮੇਰੀ ਮਿਹਨਤ ਨੂੰ ਫਲ ਲਾਇਆ, ਮੈਨੂੰ ਉਹ ਚੀਜ਼ ਦੇ ਨਾਲ ਨਿਵਾਜਿਆ, ਉਸ ਦੇ ਨਾਲ ਮੈਂ ਆਪਣੇ ਪੂਰੇ ਪਰਿਵਾਰ ਨੂੰ ਬਿਠਾ ਕੇ ਪਾਲ ਸਕਦੀ ਹਾਂ, ਤਿੰਨ ਸਮੇਂ ਦਾ ਪ੍ਰਸ਼ਾਦਾ ਚੰਗਾ ਦੇ ਸਕਦੀ ਹਾਂ। ਪਰ ਰਾਜਾ ਤੇਰਾ ਵੀ ਸ਼ੁਕਰਾਨਾ ਕਿ ਤੂੰ ਮੇਰੀ ਸੇਵਾ ਨੂੰ ਇੰਨਾ ਜ਼ਿਆਦਾ ਫਲ ਲਾਇਆ। ਪਰ ਰਾਜਾ ਤੂੰ ਇੱਕ ਗੱਲ ਦੱਸ, ਜਿਸ ਕੰਮ ਨੇ ਮੈਨੂੰ ਇੰਨੇ ਜੋਗਾ ਕਰ ਦਿੱਤਾ ਕਿ ਮੇਰੀਆਂ ਆਉਣ ਵਾਲੀਆਂ 7 ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਹਨ, ਤੇ ਫਿਰ ਮੈਂ ਉਸ ਕੰਮ ਨੂੰ ਕਿਵੇਂ ਛੱਡ ਸਕਦੀ ਹਾਂ? ਰਾਜਾ ਇਹ ਗੱਲ ਸੁਣ ਕੇ ਬੜਾ ਹੀ ਜ਼ਿਆਦਾ ਪ੍ਰਸੰਨ ਹੋਇਆ ਤੇ ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ ਕਿ ਉਹ ਮਾਈ ਮਿਹਨਤ ਦੇ ਨਾਲ ਪੂਰੀ ਪੂਜਾ ਦੇ ਨਾਲ ਕੰਮ ਕਰਨ ਲੱਗੀ ਹੈ। ਹੁਣ ਸੰਤ ਫਕੀਰ ਜੀ ਕਹਿੰਦੇ ਕਿ ਉਹਨੇ ਉਹਦੇ ਝਾੜੂ ਦੇ ਨਾਲ ਉਹਦੀਆਂ ਕਈ ਪੁਸ਼ਤਾਂ ਦੀ ਗਰੀਬੀ ਦੂਰ ਕਰ ਦਿੱਤੀ, ਪਰ ਉਹਨੇ ਫਿਰ ਕਿਰਤ ਕਰਨੀ ਨਾ ਛੱਡੀ, ਜਿਸ ਕਰਕੇ ਗਰੀਬੀ ਦੂਰ ਹੋਈ। ਤੇ ਦੱਸੋ, ਮੈਂ ਮੂਲਮੰਤਰ ਦਾ ਜਾਪ ਪਰਮਾਤਮਾ ਜੀ ਦੇ ਦਰਸ਼ਨ ਦੀਦਾਰ ਲਈ ਹੀ ਜਾਪ ਕਰਦਾ ਸੀ, ਰੋਜ਼ ਵੀ ਕਰਦਾ ਸੀ, ਦਰਸ਼ਨ ਦੀਦਾਰ ਵੀ ਹੋ ਗਏ, ਪਰ ਹੁਣ ਜਿਸ ਮੂਲਮੰਤਰ ਨੇ ਮੈਨੂੰ ਪਰਮਾਤਮਾ ਜੀ ਦੇ ਦਰਸ਼ਨ ਦੀਦਾਰੇ ਕਰਾਏ ਹਨ, ਵਰ ਦਿੱਤਾ ਹੈ, ਜੋ ਵੀ ਮੈਂ ਬੋਲਾਂਗਾ ਸੱਚ ਹੋਵੇਗਾ, ਮੈਨੂੰ ਐਡਾ ਵੱਡਾ ਵਰ ਮਿਲਿਆ ਹੈ, ਫਿਰ ਉਸੇ ਹੀ ਪਰਮਾਤਮਾ ਦਾ ਪੱਲਾ ਮੈਂ ਕਿਵੇਂ ਛੱਡ ਸਕਦਾ ਹਾਂ? ਇਸ ਕਰਕੇ ਗਿਣਤੀ ਮਿਣਤੀ ਦੇ ਚੱਕਰਾਂ ਵਿੱਚ ਨਾ ਪਿਓ, ਮੂਲਮੰਤਰ ਦਾ ਜਾਪ ਰੋਜ਼ ਕਰੋ। ਮੂਲਮੰਤਰ ਦਾ ਪਾਠ ਕਰਨ ਉਪਰੰਤ ਅਰਦਾਸ ਕਰੋ ਕਿ ਹੇ ਪਰਮਾਤਮਾ, ਮੈਂ ਤੁਹਾਡੇ ਦਰ ਦਾ ਨੌਕਰ ਹਾਂ, ਪਰਮਾਤਮਾ ਮੈਨੂੰ ਕਿਸੇ ਦਾ ਮੁਹਤਾਜ ਨਾ ਕਰੀਂ, ਮੇਰੀ ਲਾਜ ਰੱਖ ਲਿਓ। ਪਰਮਾਤਮਾ ਜੀ ਤੁਸੀਂ ਬਖਸ਼ਣਹਾਰ ਹੋ, ਤੁਸੀਂ ਹੀ ਦਾਤਾਂ ਦੇਣ ਵਾਲੇ ਹੋ, ਪਰਮਾਤਮਾ ਜੀ ਮੈਨੂੰ ਬਖਸ਼ ਲਓ। ਜਦੋਂ ਆਪਾਂ ਪਰਮਾਤਮਾ ਨੂੰ ਇਹ ਅਰਦਾਸ ਕਰਨੀ ਸ਼ੁਰੂ ਕਰ ਦਿੰਦੇ ਹਾਂ ਕਿ ਤੁਹਾਡੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ, ਜਦੋਂ ਮਨੋਂ ਤਨੋਂ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਵਾਂਗੇ ਤਾਂ ਫਿਰ ਆਪਣੀ ਰੱਖਿਆ ਵੀ ਪਰਮਾਤਮਾ ਜੀ ਨੇ ਕਰਨੀ ਹੈ, ਪਰਮਾਤਮਾ ਜੀ ਦੀ ਜ਼ਿੰਮੇਵਾਰੀ ਬਣ ਜਾਵੇਗੀ। ਫਿਰ ਪਰਮਾਤਮਾ ਆਪੇ ਹੀ ਹਰ ਮੁਸ਼ਕਿਲ ਦਾ ਹੱਲ ਸਾਨੂੰ ਦੇ ਦੇਣਗੇ, ਇੰਨੀ ਹਿੰਮਤ ਬਖਸ਼ ਦੇਣਗੇ ਕਿ ਅਸੀਂ ਫਿਰ ਜ਼ਿੰਦਗੀ ਦੇ ਵਿੱਚ ਅੱਗੇ ਹੀ ਵੱਧਦੇ ਜਾਵਾਂਗੇ, ਮੁਸ਼ਕਿਲਾਂ ਦੇ ਨਾਲ ਲੜਨ ਦੀ ਤਾਕਤ ਸਾਡੇ ਅੰਦਰ ਆ ਜਾਵੇਗੀ। ਇਸ ਲਈ ਮੂਲਮੰਤਰ ਉਪਰੰਤ 2 ਮਿੰਟ ਦੀ ਅਰਦਾਸ ਜ਼ਰੂਰ ਕਰਿਆ ਕਰੋ। ਇਹ 2 ਮਿੰਟ ਦੀ ਅਰਦਾਸ ਤੁਹਾਡੀ ਜ਼ਿੰਦਗੀ ਦੇ ਦੁੱਖ ਦਲਿੱਦਰਾਂ ਨੂੰ ਦੂਰ ਕਰ ਦੇਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।